ਅੱਜ ਸਾਡੇ ਵੀ ਧਾਰਮਿਕ ਮਾਮਲਿਆਂ ਦੇ ਵਿੱਚ ਸਰਕਾਰਾਂ ਦੇ ਵੱਲੋਂ ਦਖਲ ਦਿੱਤਾ ਜਾ ਰਿਹਾ ਔਰ ਦਖਲ ਇਸ ਹੱਦ ਤੱਕ ਵਾ ਕਿ ਸਾਡੀਆਂ ਜਿਹੜੀਆਂ ਸੰਸਥਾਵਾਂ ਵਾ, ਉਹਨਾਂ ਨੂੰ ਤੋੜਨ ਦੀ ਕੋਸ਼ਿਸ਼, ਉਹਨਾਂ ਦੇ ਵਿੱਚ ਸਿੱਧਾ ਆਪਣੇ ਕਬਜ਼ੇ ਕਰਨ ਦੀ ਕੋਸ਼ਿਸ਼, ਇਹ ਬਰਦਾਸ਼ਤਯੋਗ ਨਹੀਂ ਹੈ। ਜਿਹੜੀਆਂ ਵੀ ਸਾਡੀਆਂ ਸਿੱਖ ਸੰਸਥਾਵਾਂ ਵਾ, ਇਹ ਪੰਥ ਦੀਆਂ ਵਾ ਤੇ ਸਿਰਫ ਪੰਥ ਨੂੰ ਹੱਕ ਹਕੂਕ ਵਾ ਕਿ ਪੰਥ ਇਹਨਾਂ ਦਾ ਪ੍ਰਬੰਧ ਕਰੇਗਾ। ਪੰਥ ਤੋਂ ਬਿਨਾਂ, ਮੈਨੂੰ ਗਵਾਂਢੀ ਸੂਬੇ ਦੇ ਇੱਕ ਬੜੇ ਜ਼ਿੰਮੇਵਾਰ ਬੰਦੇ ਨੇ ਦੱਸਿਆ ਔਰ ਇਹ ਬੜੀ ਚਿੰਤਾ ਵਾਲੀ ਗੱਲ ਹੈ ਕਿ ਕੋਈ ਮੀਟਿੰਗ ਹੋਈ ਕਿਸੇ ਸੀਐਮ ਦੇ ਨਾਲ, ਉਹਨੇ ਕਿਹਾ ਕਿ ਮੇਰਾ ਵੀ ਇਰਾਦਾ ਹੈ ਕਿ ਮੈਂ ਮੈਂਬਰ ਖੜ ਜਾਵਾਂ ਧਾਰਮਿਕ ਚੋਣਾਂ 'ਚ। ਤੇ ਅੱਗੇ ਥੋੜਾ ਜਿਹਾ ਬੰਦਾ ਸਿੱਖ ਮਾਈਂਡਡ ਸੀ, ਉਹ ਕਹਿੰਦਾ ਜੀ ਤੁਸੀਂ ਨਹੀਂ ਖੜ ਸਕਦੇ, ਇਹਦੇ ਲਈ ਅੰਮ੍ਰਿਤਧਾਰੀ ਹੋਣਾ, ਪੂਰਨ ਸਿੱਖ ਖੜ ਸਕਦਾ ਹੈ। ਸੀਐਮ ਦਾ ਜਵਾਬ ਸੀ ਵੀ ਇਹੀ ਤੇ ਖਤਮ ਕਰਨਾ ਆ, ਪੂਰਨ ਗੁਰਸਿੱਖ ਜਾਂ ਸਿੱਖ ਹੀ ਪ੍ਰਬੰਧ ਕਰਨ, ਇਹੀ ਤੇ ਖਤਮ ਕਰਨਾ। ਇਹ ਬੜੀ ਸ਼ਰਮਨਾਕ ਗੱਲ ਆ। ਇਹ ਸਾਡੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਵਾ। ਅੱਜ ਜਦੋਂ ਅਸੀਂ ਦਿੱਲੀ ਦੀ ਧਰਤੀ ਤੇ ਖੜੇ ਆ, ਧਾਰਮਿਕ ਮਾਮਲਿਆਂ ਦੇ ਵਿੱਚ ਪੰਥ ਨੂੰ ਦਖਲ ਬਰਦਾਸ਼ਤ ਨਹੀਂ ਕਰਨਾ ਚਾਹੀਦਾ, ਇਕੱਠੇ ਹੋਣਾ ਚਾਹੀਦਾ ਸਾਨੂੰ, ਕਿਉਂਕਿ ਗੁਰਦੁਆਰੇ ਸਿੱਖੀ ਦੇ ਪ੍ਰਚਾਰ ਸੋਮੇ ਹਨ। ਗੁਰਦੁਆਰੇ ਸਾਨੂੰ ਗੁਰੂ ਦੇ ਨਾਲ ਜੋੜਦੇ ਹਨ। ਗੁਰਦੁਆਰਿਆਂ ਦੇ ਪ੍ਰਬੰਧਕ ਪੰਥ ਚੁਣਨਗੇ। ਤੋ ਇਹ ਜਿਹੜਾ ਦਖਲ ਵਾ ਅੱਜ, ਇਹ ਵੀ ਬਹੁਤ ਜ਼ਿਆਦਾ ਵੱਧ ਰਿਹਾ, ਪਰ ਹੱਲ ਫੇਰ ਉਹੀ ਆ, ਪੰਥ ਦਾ ਇਕੱਠੇ ਹੋਣਾ।